ਪੰਜਾਬ ਦੇ ਵਿੱਚ ਵੀ ਜਿੰਨੇ ਡੀਡਿਕਸ਼ਨ ਸੈਂਟਰ ਹੈ ਰੀਐਬ ਸੈਂਟਰ ਹੈ ਇੱਕ ਤਾਂ ਮੈਂ ਲੋਕਾਂ ਨੂੰ ਰੀਸ਼ੋਰ ਕਰਨਾ ਚਾਹੁੰਦਾ ਵੀ ਸਾਡੇ ਕੋਲੇ ਸਾਰੀਆਂ ਦਵਾਈਆਂ ਹੈਗੀਆਂ ਕਿਸੇ ਨੂੰ ਦਵਾਈ ਬਲੈਕ ਚੀਜ਼ਣ ਦੀ ਲੋੜ ਨਹੀਂ ਕਿਸੇ ਨੂੰ ਟੀਕਾ ਲਾਣ ਦੀ ਲੋੜ ਨਹੀਂ ਆ ਸਾਡੇ ਕੋਲ ਆਓ ਅਸੀਂ ਦਵਾਈ ਦੇਾਂਗੇ ਪਹਿਲਾਂ ਟੀਕੇ ਛਡਾਵਾਂਗੇ ਹੌਲੀ ਹੌਲੀ ਨਸ਼ੇ ਛਡਾਵਾਂਗੇ ਉਸ ਤੋਂ ਬਾਅਦ ਅਸੀਂ ਜਿਹੜਾ ਹੈਗਾ ਕੋਈ ਨਾ ਕੋਈ ਕੰਮ ਸਿਖਾ ਕੇ ਉਹਨਾਂ ਨੂੰ ਜਿਹੜੇ ਸਾਡੇ ਬੱਚੇ ਆ ਗਏ ਉਹਨਾਂ ਨੂੰ ਕਿਸੇ ਨਾ ਕਿਸੇ ਕੰਮ ਤੇ ਲਾਵਾਂਗੇ ਕਿਸੇ ਨੂੰ ਕਬਰਾਨ ਦੀ ਲੋੜ ਨਹੀਂ ਆ ਜੀ ਟੈਨਸ਼ਨ ਕਰਨ ਦੀ ਲੋੜ ਨਹੀਂ ਆ ਪਰੇਸ਼ਾਨ ਹੋਣ ਦੀ ਲੋੜ ਨਹੀਂ ਆ ਔਰ ਮਾਪਿਆਂ ਨੂੰ ਖਾਸ ਕਰਕੇ ਜਿਹੜੀਆਂ ਮੇਰੀਆਂ ਭੈਣਾਂ ਹੈਗੀਆਂ ਜਿਹੜੀ ਵੀ ਕਿਸੇ ਜਿਹੜਾ ਨਸ਼ਾ ਕਰਨ ਵਾਲਾ ਯੂਥ ਹੈ ਉਹਦੀ ਉਹਦੇ ਮਾਤਾ ਜੀ ਹੈ ਉਹਦੀ ਭੈਣ ਹੈ ਉਹਦੇ ਘਰ ਵਾਲੀ ਹੈ ਜਾਂ ਕੋਈ ਹੋਰ ਸਕੇ ਸਬੰਧੀ ਹੈ ਉਹਨਾਂ ਸਾਰਿਆਂ ਨੂੰ ਬੇਨਤੀ ਆ ਕਿ ਉਹਨਾਂ ਨੂੰ ਜਿਹੜਾ ਵੀ ਤੁਹਾਡਾ ਸਰਕਾਰੀ ਹਸਪਤਾਲਾ ਉੱਥੇ ਲੈ ਕੇ ਆਓ ਉਹਨਾਂ ਦਾ ਅਸੀਂ ਹਰ ਤਰ੍ਹਾਂ ਇਲਾਜ ਕਰਾਂਗੇ ਸਾਨੂੰ ਪੂਰੀ ਹਮਦਰਦੀ ਆ ਜਿਹੜਾ ਬੰਦਾ ਨਸ਼ਾ ਕਰਦਾ ਉਹ ਮਰੀਜ਼ ਹੈ ਉਹ ਸਾਡੀ ਜਿਹੜੀ ਹਮਦਰਦੀ ਆ ਉਹਦਾ ਪਾਤਰ ਲੇਕਿਨ ਜਿਹੜੇ ਨਸ਼ਾ ਵੇਚਦੇ ਆ ਜਿਹਰੋਂ ਨੇ ਪ੍ਰਾਪਰਟੀ ਬਣਾ ਵੀ ਲਈ ਆ ਉਹ ਨਹੀਂ ਬਚਣਗੇ ਜੀ ਹੁਣ ਉਹਨਾਂ ਵਾਸਤੇ ਮੈਸੇਜ ਕਲੀਅਰ ਹੈ ਕਿ ਜਾਂ ਪੰਜਾਬ ਛੱਡੋ ਜਾਏ ਜਿਹੜਾ ਤੁਹਾਡਾ ਨਸ਼ਿਆ ਦਾ ਧੰਦਾ ਛੱਡੋ ਤੇ ਉਹਦੇ ਵਾਸਤੇ ਉਹ ਇੱਥੋਂ ਭਜਨੇ ਵੀ ਸ਼ੁਰੂ ਹੋ ਗਏ ਆ ਤੇ ਇਹਦੇ ਨਾਲ ਲੋਕਾਂ ਨੂੰ ਜਿਹੜਾ ਹੈਗਾ ਜਦੋਂ ਜਿਹੜਾ ਨਸ਼ੇੜੀ ਹੁੰਦਾ ਉਹਨੂੰ ਤੋੜ ਹੁੰਦੀ ਆ ਤੇ ਸਾਡੇ ਕੋਲੇ ਅਸੀਂ ਪੂਰੀ 6 ਮਹੀਨੇ ਦੀ ਸਪਲਾਈ ਸਾਡੇ ਕੋਲੇ ਇਸ ਤੋਂ ਵੀ ਵੱਧ ਅਸੀਂ ਖਰੀਦ ਰਹੇ ਆ ਲਗਾਤਾਰ ਸਾਡੇ ਕੋਲੇ ਦਵਾਈਆਂ ਦੀ ਵੀ ਸਪਲਾਈ ਆ ਸਾਡੇ ਕੋਲੇ ਡੀਡਿਕਸ਼ਨ ਸੈਂਟਰ ਆ ਮੈਂ ਇੱਥੇ ਦੇਖ ਰਿਹਾ ਸੀਗਾ 60 ਬੈੱਡ ਸਾਡੇ ਕੋਲੇ ਜਿਹੜੇ ਹੈਗੇ ਆ ਉਹ ਨਸ਼ਾ ਛੁੜਾਉਣ ਵਾਸਤੇ ਆ ਇਸੇ ਤਰ੍ਹਾਂ 50 ਬੈਡ ਜਿਹੜੇ ਰੀਹੈਬਿਲਿਟੇਸ਼ਨ ਦੇ ਵਿੱਚ ਆ ਸਕਿੱਲ ਡਿਵੈਲਪਮੈਂਟ ਦਾ ਵੀ ਬੰਦੋਬਸਤ ਕਰਤਾ ਔਰ ਜਿਹੜੀ এমਪਲॉयਮੈਂਟ ਜਨਰੇਸ਼ਨ ਹੈ ਉਹਦੇ ਉੱਤੇ ਵੀ ਲਗਾਤਾਰ ਕੰਮ ਕਰ ਰਹੇ ਆ ਉਹ ਵੀ ਅਸੀਂ ਕੰਮ ਸ਼ੁਰੂ ਲੋਕਾਂ ਨੂੰ ਕਰਾਵਾਂਗੇ ਔਰ ਸਾਡੇ ਬਹੁਤ ਅੱਛੇ ਸੈਂਟਰ ਆ ਜਿਵੇਂ ਹਸ਼ਾਰਪੁਰ ਦੇ ਵਿੱਚ ਕਪੂਰਥਲਾ ਚ ਆਲਰੇਡੀ ਚੱਲ ਰਹੇ ਆ ਔਰ ਪਟਿਆਲੇ ਦੇ ਵਿੱਚ ਅਸੀਂ 200 ਜਿਹੜੇ 50 ਬੱਚਿਆਂ ਵਾਸਤੇ ਸਕਿੱਲ ਡਿਵੈਲਪਮੈਂਟ ਦਾ ਸੈਂਟਰ ਆ ਉਹ ਸਨ ਫਾਊਂਡੇਸ਼ਨ ਦੇ ਸਾਡੇ ਮਾਨਯੋਗ ਐਮਪੀ ਵਿਕਰਮਜੀਤ ਸਾਨੀ ਉਹਨਾਂ ਦੇ ਸਹਿਯੋਗ ਨਾਲ ਤੇ ਸਕਿੱਲ ਡਿਵੈਲਪਮੈਂਟ ਸੈਂਟਰ ਜਿਹੜੇ ਅਸੀਂ ਨਵੇਂ-ਨਵੇਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਖੋਲ੍ਹਾਂਗੇ ਜਿੱਥੋਂ ਉਹਨਾਂ ਨੂੰ ਕੋਈ ਨਾ ਕੋਈ ਕੰਮ ਸਿਖਾ ਕੇ ਹੁਨਰ ਸਿਖਾਇਆ ਜਾਏਗਾ ਫਿਰ ਸੋ ਸਾਡੇ ਕੋਲੇ ਜਿਹੜੇ ਨਸ਼ਾ ਕਰਨ ਵਾਲਿਆ ਉਹਨਾਂ ਦੀ ਦਵਾਈ ਦਾ ਉਹਨਾਂ ਦੀ ਰੀਹੈਬਿਲੀਟੇਸ਼ਨ ਦਾ ਸਕਿਲ ਵਰਕਪਰ ਦਾ ਪੂਰਾ ਬੰਦੋਬਸਤਾ ਸੋ ਮੈਂ ਸਾਰੇ ਜਿੰਨੇ ਵੀ ਮੇਰਾ ਇਹ ਵੀਡੀਓ ਦੇਖਣ ਕੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਤੁਸੀਂ ਇਸ ਮੁਹਿੰਮ ਦਾ ਹਿੱਸਾ ਬਣੋ ਅਸੀਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਨਾ ਹੈ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ ਸਾਡੀ ਆਉਣ ਵਾਲੀ ਪੀੜ੍ਹੀ ਦਾ ਸਵਾਲ ਹੈ ਇਹ ਕੋਈ ਇਲੈਕਸ਼ਨਾਂ ਦਾ ਜਾਂ ਰਾਜਨੀਤੀ ਦਾ ਨਹੀਂ ਮੈਂ ਬਾਕੀ ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਅਸੀਂ ਇਹ ਰਾਜਨੀਤੀ ਤੋਂ ਉੱਪਰ ਉੱਠ ਕੇ ਕੰਮ ਕਰਨ ਦੀ ਲੋੜ ਹੈ ਔਰ ਸਾਨੂੰ ਲੋਕਾਂ ਦਾ ਸਹਿਯੋਗ ਬਹੁਤ ਮਿਲ ਰਿਹਾ ਮੈਨੂੰ ਸੈਂਕੜੇ ਹਜ਼ਾਰਾਂ ਰੋਜ਼ ਫੋਨ ਆਉਂਦੇ ਆ ਲੋਕ ਦਵਾਵਾਂ ਦੇ ਰਹੇ ਆ ਪੰਜਾਬ ਸਰਕਾਰ ਨੂੰ ਕਿ ਤੁਸੀਂ ਬਹੁਤ ਨੇਕ ਕੰਮ ਕੀਤਾ ਔਰ ਬਹੁਤ ਸਾਰੀਆਂ ਐਨ ਜੀਓਜ਼ ਔਰ ਧਾਰਮਿਕ ਜਿਹੜੀਆਂ ਸੰਸਥਾਵਾਂ ਉਹ ਵੀ ਅੱਗੇ ਆ ਰਹੀਆਂ ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾ ਰਹੀਆਂ ਸੋ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿਹੜਾ ਨ ਦਾਕ ਨਸ਼ਾ ਦੇ ਦੇਖੋ ਜਿਹੜੇ ਨਸ਼ਾ ਸਟਾਉ ਕੇਂਦਰਾਂ ਵਿੱਚ ਆਲਰੇਡੀ ਸਾਡੇ ਕੋਲ ਜਿਹੜੇ 10 ਲੱਖ ਬੰਦੇ ਆ ਜਿਹੜੇ ਨਸ਼ਾ ਕਰਦੇ ਆ ਉਹ ਸਾਡੇ ਕੋਲ ਰਜਿਸਟਰਡ ਹੈਗੇ ਆ ਅਲੱਗ-ਅਲੱਗ ਗਵਰਨਮੈਂਟ ਤੇ ਪ੍ਰਾਈਵੇਟ ਸਾਰਿਆਂ ਦੇ ਕੋਲੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਦਵਾਈ ਦੇ ਰਹੇ ਆ ਲੇਕਿਨ ਹੁਣ ਅਸੀਂ ਜਿਹੜਾ ਜੋ ਨਮਾ ਉਹਦੇ ਵਿੱਚ ਕੀ ਕਰ ਰਹੇ ਆ ਅਸੀਂ ਇੱਕ ਤਾਂ ਉਹਨੂੰ ਡੀਕ੍ਰਿਮੀਨਲਾਈਜ਼ ਕਰ ਰਹੇ ਆ ਪਹਿਲਾਂ ਸਾਰੇ ਬੰਦਿਆਂ ਨੂੰ ਜੇਲ੍ਹ ਭੇਜਦੇ ਸੀਗੇ ਲੀਗਲਾਈਜ਼ ਨਹੀਂ ਕਰ ਰਹੇ ਇਲੈਗਲ ਰਹੇਗਾ ਉਹ ਡੀਕ੍ਰਿਮੀਨਲਾਈਜ਼ ਦਾ ਮਤਲਬ ਇਹ ਆ ਵੀ ਜਿਹਦੇ ਕੋਲੋਂ ਸਮਾਲ ਕੁਆਂਟੀਟੀ ਜਿਹਨੂੰ ਅਸੀਂ ਕੰਜ਼ਮਪਸ਼ਨ ਕੁਆਂਟੀਟੀ ਕਹਿੰਦੇ ਆ ਜਿਹੜਾ ਫੀਮ ਭੁੱਕੀ ਕਰਦਾ ਹਾਰਟ ਨਾਚ ਨਹੀਂ ਕਰਦਾ ਚਿੱਟਾ ਨਹੀਂ ਕਰਦਾ ਜਿਹੜਾ ਯੰਗ ਬੰਦਾ ਹੈ ਔਰ ਫਸਟ ਟਾਈਮ ਆਫੈਂਡਰ ਹੈ ਕਿ ਉਹਨੇ ਪਹਿਲਾਂ ਨਹੀਂ ਕੀਤਾ ਸੀ ਕਿਸੇ ਬੰਦੇ ਨੇ ਉਹਨੂੰ ਲਾਤਾ ਸਾਡੀ ਕੋਸ਼ਿਸ਼ ਹੈ ਕਿ ਉਹਨੂੰ ਜੇਲ ਨਹੀਂ ਭੇਜਣਾ ਇਹ ਡੀਕ੍ਰਨਲਾਈਜ਼ ਦਾ ਮਤਲਬ ਇਹ ਆ ਉਹਨਾਂ ਨੂੰ ਡੀਐਡਿਕਸ਼ਨ ਸੈਂਟਰ ਚ ਜਾ ਕੇ ਉਹਨੂੰ ਨਸ਼ਾ ਛੁਡਾਉਣਾ ਹੈ ਜਸਟਿਸ ਦੋ ਤਰ੍ਹਾਂ ਦਾ ਹੁੰਦਾ ਇੱਕ ਹੁੰਦਾ ਰਿਫਾਰਮਿਸਟ ਇੱਕ ਹੁੰਦਾ ਰੈਟਰੀਬਿਊਟਿਵ ਸਾਡੀ ਕੋਸ਼ਿਸ਼ ਹੈ ਕਿ ਰਿਫਾਰਮਿਸਟ ਹੋਵੇ ਬੰਦਿਆਂ ਨੂੰ ਰਿਫਾਰਮ ਕਰਨਾ ਜਿਹੜਾ ਨਸ਼ਾ ਕਰਦਾ ਉਹਨੂੰ ਰਿਫਾਰਮ ਕਰਕੇ ਉਹਨਾਂ ਨੂੰ ਦੁਬਾਰਾ ਗਾਈਡ ਕਰਕੇ ਜਿਹੜਾ ਹੈਗਾ ਉਹ ਮੇਨ ਸਟਰੀਮ ਦੇ ਵਿੱਚ ਲੈ ਕੇ ਆਉਣਾ ਤੇ ਇਹਦੇ ਨਾਲ ਅਸੀਂ ਇੱਕ ਨਵਾਂ ਅਸੀਂ ਦੂਜਾ ਸਟੈਪ ਅਸੀਂ ਇਹ ਕੀਤਾ ਹੈਗਾ ਕਿ ਜਿੰਨੇ ਸਾਡੇ ਚਾਹੇ ਨਸ਼ਾ ਛਡਾਊ ਕੇਂਦਰ ਹੈ ਜਾਂ ਸਾਡਾ ਓਟ ਸੈਂਟਰ ਹੈ ਜਾਂ ਰੀਹੈਬਿਲਿਟੇਸ਼ਨ ਸੈਂਟਰ ਹੈ ਹਰ ਸ਼ਹਿਰ ਦੇ ਵਿੱਚ ਹਰ ਮਤਲਬ ਜਿਹੜੇ ਜ਼ਿਲ੍ਹੇ ਦੇ ਵਿੱਚ ਔਰ ਜਿਹੜੇ ਪਿੰਡਾਂ ਦੇ ਗਰੁੱਪਾਂ ਦੇ ਵਿੱਚ ਅਸੀਂ ਨਾਰਕੋਟਿਕ ਅਨੋਨਿਮਸ ਕਹਿੰਦੇ ਆ ਇੱਕ ਸਪੋਰਟ ਗਰੁੱਪ ਹੈ ਅਲਕੋਹਲਿਕ ਅਨੋਨਿਮਸ ਤੇ ਨਾਰਕੋਟਿਕ ਅਨੋਨਿਮਸ ਉਹਨਾਂ ਦੇ ਵਿੱਚ ਉਹ ਬੰਦੇ ਵੀ ਹੁੰਦੇ ਆ ਜਿਹੜੇ ਪਹਿਲਾਂ ਨਸ਼ਾ ਕਰਦੇ ਸੀਗੇ ਉਹ ਇੱਕ سپورਟ ਗਰੁੱਪ ਅਸੀਂ ਕ੍ਰੀਏਟ ਕਰਦੇ ਆ ਜੋ ਅਸੀਂ ਇੱਕ ਨਮਾ ਕਰ ਰਹੇ ਆ ਇਸ ਤੋਂ ਸਵਾਇ ਜਿਹੜਾ ਇਹਦੇ 'ਚ ਮੇਨ ਪ੍ਰੋਬਲਮ ਸਾਨੂੰ ਆਉਂਦੀ ਆ ਜਿਹੜੀ ਹਾਰਮ ਰਿਡਕਸ਼ਨ ਦੀ ਆ ਜਿਹੜੇ ਬੰਦੇ ਚਿੱਟਾ ਕਰਦੇ ਆ ਉਹਨਾਂ ਨੂੰ ਮੇਰੀ ਬੇਨਤੀ ਆ ਕਿ ਚਿੱਟੇ ਦੇ ਨਾਲ ਤੁਹਾਨੂੰ ਕਾਲਾ ਪੀ ਲਿਆ ਐਚ ਆਈ ਵਾਈ ਐਚ ਆਈ ਡੀ ਐਸ ਵਰਗੀਆਂ ਬਿਮਾਰੀਆਂ ਹੁੰਦੀਆਂ ਜਾਨਲੇਵਾ ਬਿਮਾਰੀਆਂ ਹੁੰਦੀਆਂ ਸੋ ਸਾਡੀ ਪਹਿਲੀ ਪ੍ਰਾਇੋਰਟੀ ਇਹ ਆ ਕਿ ਪਹਿਲੇ ਅਗਲੇ 1-2 ਮਹੀਨੇ ਦੇ ਵਿੱਚ ਅਸੀਂ ਜਿੰਨੇ ਬੰਦੇ ਟੀਕੇ ਲਗਾਉਂਦੇ ਆ ਚਿੱਟੇ ਵਾਲੇ ਆ ਉਹਨਾਂ ਨੂੰ ਉਸੇ ਗੋਲੀਆਂ ਤੇ ਲਈਏ ਮੌਤਾਂ ਹੋਣੀਆਂ ਬੰਦ ਹੋ ਜਾਣਗੀਆਂ ਓਵਰਡੋਸ ਦੀ ਡੈਥ ਹੋਣੀ ਬੰਦ ਹੋ ਜਾਏਗੀ ਫਿਰ ਜਿਹੜੇ ਜਿਹੜੇ ਗੋਲੀਆਂ ਤੇ ਹੋਣਕਰ ਉਹਨੂੰ ਹੌਲੀ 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 ਗੋਲੀਆਂ ਛੜਾ ਕੇ ਪਹਿਲਾਂ ਕੱਟ ਕਰਾਂਗੇ ਫਿਰ ਛੜਾਵਾਂਗੇ ਕੰਮ ਸਿਖਾਵਾਂਗੇ ਉਹ ਥੋੜੀ ਜਿਹੀ ਲੰਬੀ ਪ੍ਰੋਸੈਸ ਆ ਉਹਦੇ ਥੋੜਾ ਜਿਹਾ ਟਾਈਮ ਲੱਗੇਗਾ ਉਹ ਵੀ ਅਸੀਂ ਕਰਾਂਗੇ ਸੋ ਇਹ ਇਹਦੇ ਚਾਹੀਏ ਪਹਿਲਾਂ ਚਿੱਤੇ ਤੋਂ ਪਹਿਲਾਂ ਉਹਨੂੰ ਗੋਲੀਆਂ ਤੇ ਲੈ ਕੇ ਆਣਾ ਫਿਰ ਉਹਨੂੰ ਗੋਲੀਆਂ ਤੇ ਲਿਆ ਕੇ ਉਹਨੂੰ ਮੇਨਟੇਨ ਕਰਨਾ ਕਿ ਉਹ ਬੰਦਾ ਗੋਲੀ ਲੈ ਰਿਹਾ ਲੇਕਿਨ ਆਪਣਾ ਕੰਮ ਕਰ ਰਿਹਾ ਕ੍ਰਾਈਮ ਨਹੀਂ ਕਰ ਰਿਹਾ ਲੁੱਟਖੋਹ ਨਹੀਂ ਕਰ ਰਿਹਾ ਤੇ ਉਸ ਤੋਂ ਬਾਅਦ ਉਹਨੂੰ ਹੌਲੀ-ਹੌਲੀ ਗੋਲੀਆਂ ਛੜਾਣਾ ਫਿਰ ਉਹਨੂੰ ਕੰਮ ਸਿਖਾਣਾ ਕੰਮ ਸਿਖਾ ਕੇ ਉਹਨੂੰ ਅਸੀਂ ਫਿਰ ਜਿਹੜਾ ਹੈਗਾ ਉਹ ਅਸੀਂ ਜਿਹੜਾ ਹੈਗਾ ਕਿਤੇ ਨਾ ਕਿਤੇ ਕੰਮ ਤੇ ਲਾਣਾ ਸਾਡੀ ਕੋਸ਼ਿਸ਼ ਇਹ ਵੀ ਹੈ ਕਿ ਜਦੋਂ ਸਾਡੇ ਕੋਲ ਇੱਥੇ ਆਣਗੇ ਅਸੀਂ ਇੱਥੇ ਵੀ ਜਿਹੜਾ ਹੈਗਾ ਸਕਿੱਲ ਡਿਵੈਲਪਮੈਂਟ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਆਂ ਪਰ ਉਹਨਾਂ ਤੋਂ ਕੋਈ ਨਾ ਕੋਈ ਜਿਹੜਾ ਹੈਗਾ ਇੱਥੋਂ ਹੀ ਉਹਨਾਂ ਨੂੰ ਜਿਹੜਾ ਹੈਗਾ ਉਹਨਾਂ ਨੂੰ ਸੁਸਾਇਟੀ ਦੇ ਨਾਲ ਜੋੜ ਕੇ ਉਹਨਾਂ ਨੂੰ ਕੰਮ ਵੀ ਦਈਏ ਕਿਉਂਕਿ ਬਹੁਤ ਸਾਰੇ ਬੰਦੇ ਗਰੀਬ ਵੀ ਹੁੰਦੇ ਉਹਨਾਂ ਦੇ ਸਰ ਪ੍ਰਾਈਵੇਟ ਅੱਜ ਮੀਟਿੰਗ ਲਈ ਗਈ ਹੈ ਜੀ ਸੈਂਟਰ ਨਾਲ ਕੀ ਇਨਸਟਰਕਸ਼ਨਾਂ ਜਾਰੀ ਕੀਤੀਆਂ ਗਈਆਂ ਹਾਂ ਉਹਦੇ ਵਿੱਚ ਉਹਨਾਂ ਨੂੰ ਦੇਖੋ ਉਹਨਾਂ ਕੋਲੇ ਜਿਹੜੇ ਪ੍ਰਾਈਵੇਟ ਡੀਡਿਕਸ਼ਨ ਸੈਂਟਰ ਆ ਉਹ ਗੋਲੀਆਂ ਵੰਡ ਰਹੇ ਸੀ ਜ਼ਿਆਦਾ ਉਹਨਾਂ ਦੇ ਬੈੱ ਉਹਨਾਂ ਨੇ ਕਿਹਾ ਵੀ ਉਹਨਾਂ ਨੇ ਲੋਕਾਂ ਨੂੰ ਮੋਟੀਵੇਟ ਕਰਨਾ ਉਹਦੇ ਤੇ ਟਾਈਮ ਲੱਗਦਾ ਐਫਰਟ ਲੱਗਦਾ ਕੋਸ਼ਿਸ਼ ਕਰਨੀ ਪੈਂਦੀ ਹੈ ਉਹਦੇ ਵਾਸਤੇ ਉਹ ਹੁਣ ਕਰਨਗੇ ਉਹਨਾਂ ਨੇ ਵਾਅਦਾ ਕੀਤਾ ਉਹਨਦੀ ਲਗਾਤਾਰ ਮੋਨਿਟਰਿੰਗ ਹੋਏਗੀ ਮੰਥਲੀ ਮੈਂ ਉਹਦੀ ਰਿਵਿਊ ਮੀਟਿੰਗ ਕਰਾਂਗਾ ਸਾਰੇ ਪੂਰੇ ਪੰਜਾਬ ਦੀ ਹਰ ਮਹੀਨੇ ਮੈਂ ਰਿਵਿਊ ਲਿਆ ਕਰਾਂਗਾ ਵੀ ਤੁਸੀਂ ਨਸ਼ਾ ਛੁਡਾਇਆ ਕਿੰਨੇ ਲੋਕਾਂ ਨੂੰ ਵੱਲੋਂ ਪਹਿਲਾਂ ਕੋਈ ਅਕਾਉਂਟੇਬਿਲਟੀ ਨਹੀਂ ਸੀ। ਔਰ ਸਾਰੇ ਕੋਲੇ ਸੈਕਟਰੀ ਸਟੂਡੈਂਟ ਕਿ ਸਾਰੇ ਕੋਲੇ ਟ੍ਰੇਨ ਸਟਾਫ ਹੋਏਗਾ। ਗਵਰਨਮੈਂਟ ਦੇ ਵਿੱਚ ਨਵੇਂ ਅਸੀਂ ਟ੍ਰੇਨ ਸਟਾਫ ਰੱਖ ਰਹੇ ਹਾਂ। ਨਵੇਂ ਕਾਉਂਸਲਰ ਰੱਖ ਰਹੇ ਹਾਂ ਜਿਹੜੇ ਨਰਸਿੰਗ ਸਟੂਡੈਂਟਸ ਹੈ ਜਿਹੜੇ ਸਾਈਕੋਲੋਜੀ ਦੇ ਸਟੂਡੈਂਟਸ ਹੈ ਉਹਨਾਂ ਨੂੰ ਜੋੜ ਰਿਹਾ ਹੈ ਨਾ ਸੈਂਟਰਸ ਦੇ ਨਾਲ। ਜਿਹੜਾ ਯੂਥ ਹੈ ਉਹ ਵੀ ਆ ਕੇ ਆ ਰਿਹਾ ਜਿਹੜੇ ਜਿਹੜੇ ਬੰਦੇ ਰਿਫਾਰਮਰ ਹੋਏ ਹੋਏ ਹੈ ਨਾ ਜੀ। ਉਹਨਾਂ ਨੂੰ ਅਸੀਂ ਜਿਹੜੇ ਉਹਨਾਂ ਦੇ ਪੀਅਰ ਐਜੂਕੇਟਰਸ ਬਣਾ ਰਹੇ ਆ ਉਹਨਾਂ ਨੂੰ ਮੋਟੀਵੇਟਰ ਬਣਾ ਰਹੇ ਆ ਜਿਹੜੇ ਸਾਡੇ ਕੋਲ ਅਚਾ ਚੱਲਣਗੇ ਜਾਂ ਜਿਹਨਾਂ ਨੇ ਰੀਸੈਟਲੀ ਛੱਡਿਆ ਹੈਗਾ ਉਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਉਹਨਾਂ ਨੂੰ ਰੋਲ ਮਾਡਲ ਵੀ ਜੇ ਮੈਂ ਕਰ ਸਕਦਾ ਤੁਸੀਂ ਵੀ ਕਰ ਸਕਦੇ ਆ ਬਹੁਤ ਵੱਡੀ ਗੱਲ ਹੁੰਦੀ ਆ ਕੁਝ ਕੁਝ ਤੁਸੀਂ ਗੱਲਬਾਤ ਕੀਤੀ ਹੈ ਗੱਲਬਾਤ ਕੀਤੀ ਹੈ ਕਿ ਖਾਮੀਆਂ ਵੀ ਸਾਹਮਣੇ ਆਈਆਂ ਸੈਂਟਰ ਵਾਲਿਆਂ ਵੱਲੋਂ ਤੇ ਉਹਨਾਂ ਨੂੰ ਕੀ ਤੁਸੀਂ ਵਾਰਨਿੰਗ ਕੀਤੀ ਸੀ ਦੇਖੋ ਮੈਂ ਉਹਨਾਂ ਨੂੰ ਦੇਖੋ ਮੈਂ ਉਹਨਾਂ ਨੂੰ ਗਾਈਡ ਵੀ ਕੀਤਾ ਨਸੀਹਤ ਵੀ ਦਿੱਤੀ ਆ ਵਾਰਨਿੰਗ ਵੀ ਦਿੱਤੀ ਆ ਕਿ ਤੁਸੀਂ ਜਿਹੜਾ ਹੈਗਾ ਜਿਹੜਾ ਤੁਸੀਂ ਨਸ਼ਾ ਛਡਾਓ ਕੇਂਦਰ ਭੋਲੇ ਆ ਤੇ ਤੁਸੀਂ ਮੈਨੂੰ ਤੁਹਾਡੇ ਕੋਲ ਰਿਜ਼ਲਟ ਚਾਹੀਦੇ ਆ ਆਊਟਕਮ ਚਾਹੀਦੇ ਆ ਸੋ ਇਹ ਸਾਰੀਆਂ ਗੱਲਾਂ ਉਹਨਾਂ ਨੂੰ ਮੈਂ ਐਟ ਦਾ ਸੇਮ ਟਾਈਮ ਗਾਈਡੈਂਸ ਵੀ ਨਸੀਹਤ ਵੀ ਤੇ ਵਾਰਨਿੰਗ ਵੀ ਤੋਨੇ ਦਿਤਿਆਂ ਲੋ ਠੀਕ ਹੈ ਠੀਕ ਬਹੁਤ ਬਹੁਤ ਧੰਨਵਾਦ